ਹਜੀ ਸਰ ਅੱਜ ਪ੍ਰੈਸ ਕਾਨਫਰੰਸ ਰੱਖੀ ਜਾਈ ਕਿ ਮਾਮਲਾ ਸੀਗਾ ਸਾਰਾ ਪੂਨ ਮਿਤੀ 13/2/25 ਨੂੰ ਸਾਡੇ ਆਪਣਾ ਐਸਐਸਆਈ ਵਿੰਨ ਧੀਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਰੈਸ਼ਨੂ ਟਾਪ ਮੰਦਰ ਕੋਲੇ ਨਾਕਾ ਲਾਇਆ ਹੋਇਆ ਸੀਗਾ ਤਾਂ ਸਾਡੇ ਉੱਥੇ ਬੁੱਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਤਿੰਨ ਬੰਦੇ ਆ ਜਿਹੜੇ ਆਮ ਲੁੱਟਾ-ਖੋਹਾਂ ਕਰਦੇ ਆ ਤੇ ਸਨੇਚਰ ਟਾਈਪ ਬੰਦੇ ਆ ਵੀ ਉਹਨਾਂ ਨੂੰ ਅਸੀਂ ਮਤਲਬ ਵੀ ਜਿਹੜੇ ਉਹਨਾਂ ਦੇ ਬਾਰੇ ਤਲਾਸ਼ ਮਿਲੀ ਸੀ ਜਿਹਦੇ ਆਧਾਰ 'ਤੇ ਉਹਨਾਂ ਨੇ ਇਹਨਾਂ ਨੂੰ ਟਰੈਪ ਕਰਕੇ ਤਿੰਨ ਜਿਹੜੇ ਸਨੇਚਰ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ ਤੇਸਰੇ ਇਹਨਾਂ ਦਾ ਪਿੱਛੇ ਕੋਈ ਇਹਨਾਂ ਦਾ ਬੈਕਗ੍ਰਾਉਂਡ ਚੈੱਕ ਕੀਤਾ ਗਿਆ ਸੀ ਹਾਂ ਇਹ ਆਪਣਾ ਸਿਨੇਮਾ ਕ੍ਰਿਮੀਨਲ ਟਾਈਮ ਦੇ ਬੰਦੇ ਆ ਇਹ ਤਿੰਨੇ ਜਿਹੜੇ ਆ ਇਹ ਤਰਨਪ੍ਰੀਤ ਸਿੰਘ ਸਰਬਜੋਤ ਸਿੰਘ ਤੇ ਅਮਨ ਕੁਮਾਰ ਇਹ ਤਿੰਨੇ ਗ੍ਰਿਫਤਾਰ ਕਰ ਲਏ ਆ ਔਰ ਇਹਨਾਂ ਕੋਲੋਂ ਇੱਕ ਗੱਤਰਮਗਾ ਔਰ ਪੰਜ ਸੋਰੀ ਇੱਕ ਐਕਟਵਾ ਦੋ ਮੋਟਰਸਾਈਕਲ ਚੋਰੀ ਦੇ ਔਰ ਅੱਠ ਮੋਬਾਈਲ ਇਹਨਾਂ ਤੋਂ ਬਰਾਮਦ ਕੀਤੇ ਆ ਤੇ ਸਰ ਇਹ ਕਿਸ ਵਾਰਦਾ ਤੋਂ ਅਨਜਾਨ ਦਿੰਦੇ ਸੀਗੇ ਇਹ ਆਪ ਜਿਹੜੀ ਰਾਤਰ ਮਾਰ ਕੇ ਉਹ ਲੁੱਟਮੋ ਕਰਨ ਦੇ ਹਾਦੀ ਸੀਗੇ ਤੇ ਇਹਨਾਂ ਦੇ ਪਹਿਲਾਂ ਵੀ ਕਾਫੀ ਜ਼ਿਆਦਾ ਕਿੰਨੇ ਰਿਕਾਰਡ ਹੈ ਸਾਰਾ ਕਢਾਇਆ ਇਹਦਾ ਜਿਹੜਾ ਅਮਨ ਹੈ ਉਹਦੇ ਤੇ ਦੋ ਮਕਦਮੇ ਨੇ ਦਰਜ ਹੈ ਜਿਹੜਾ ਸਰਬਜੋਤ ਹੈ ਉਹਤੇ 11 ਮਕਦਮੇ ਨੇ ਦਰਜ ਨੇ ਬਖਾਉਂਕਾ ਉਹ ਧਰਾਮ ਦੇ ਬਖਾਉਂਕਾ ਥਾਣੇ ਦੇ ਵਿੱਚ ਔਰ ਜਿਹੜਾ ਤਰਨਪ੍ਰੀਤ ਹੈ ਉਹਤੇ ਚਾਰ ਮਕਦਮੇ ਨੇ ਇਹਨਾਂ ਦੀ ਉਮਰ ਵਗੈਰਾ ਕਿੰਨੀ ਕੀ ਸੀ ਇਹ ਨੀਅਰ ਆਊਟਰ 35 30 35 32 ਦੇ ਵਿੱਚ ਵਿੱਚ ਹੈਗੇ ਤੇ ਸਰ ਇਹਨਾਂ ਦਾ ਕੋਈ ਰਿਮਾਂਡ ਵਗੈਰਾ ਸੀ ਹਾਂ ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹ ਵੇ ਉਹਦੇ ਚ ਅਸੀਂ ਉਹ ਪ੍ਰਮਾਣਿਕ ਕਰਕੇ ਤੇ ਇਹਨਾਂ ਨੂੰ ਗਿਰਿਸ਼ਿਸ਼ਿਆ ਦੇ ਆ। ਠੀਕ ਠੀਕ ਹੈ।